ਜਦੋਂ ਤੁਸੀਂ ਲੋਕਾਂ ਨੂੰ ਦੱਸਦੇ ਸੀ ਕਿ ਮੈਂ ਬੱਕਰੀ ਚੋ ਲੈਣਾ, ਮੈਂ ਟੈਂਟ ਲਾਉਂਦਾ ਰਿਹਾ, ਮੈਂ ਮਿਹਨਤ ਕਰਦਾ ਰਿਹਾ, ਮੈਂ ਮੰਜੇ ਵੀ ਬੁਣਦਾ, ਤੇ ਤੁਹਾਡੇ
ਤੇ ਪਾਥੀਆਂ ਪੈਣੀਆਂ ਜੀ। ਔਰ ਲੋਕਾਂ ਨੇ ਇਹਨਾਂ ਨੂੰ ਭਜਾਉਣਾ ਹੈ।
ਚੰਨੀ ਸਾਹਿਬ ਨੇ ਇੱਕ ਵਾਰਾਂ ਜਿਹੜਾ ਲੈਂਡ ਸੀਲਿੰਗ ਐਕਟ, ਜਿਹਦੇ ਤਹਿਤ 17.5 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖੀ ਜਾ ਸਕਦੀ, ਕਾਨੂੰਨ ਬਣਿਆ ਹੋਇਆ, ਉਹ ਕਹਿੰਦੇ ਉਹਨਾਂ ਨੇ ਇੱਕ ਵਾਰ ਉਹ ਲਾਗੂ ਕਰਨ ਦਾ ਨੋਟੀਫਿਕੇਸ਼ਨ ਦਿੱਤਾ ਸੀ, ਪਰ ਕਹਿੰਦੇ ਪਤਾ ਨਹੀਂ ਉਹਨਾਂ ਤੇ ਕਿਹੜਾ ਦਬਾਅ ਪੈ ਗਿਆ ਜਿਹੜਾ ਉਹਨਾਂ ਚੰਨੀ ਸਾਹਿਬ ਨੇ ਵੀ ਫਿਰ ਉਹ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ। ਇਹਦੇ ਬਾਰੇ ਕੀ ਕਹੋਗੇ?
ਮੈਂ ਹੁਣ ਦੇਸ਼ ਦੀ ਐਗਰੀਕਲਚਰ ਫੂਡ
ਕਿ ਜਦੋਂ ਕਾਂਗਰਸ ਦਾ ਰਾਜ ਸੀ ਤਾਂ ਉਸ ਵਕਤ ਨਾ ਨਸ਼ਿਆਂ ਤੇ ਕੋਈ ਕਾਰਵਾਈ ਹੋਈ, ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਕੁਝ ਹੋਰ ਖਤਮ ਹੋਇਆ। ਕਹਿੰਦੇ ਹੁਣ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਕੀ ਕਾਂਗਰਸ ਦੇ ਕੋਲ ਕੋਈ ਹੁਣ ਨੀਤੀ ਹੈ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ, ਨਸ਼ਿਆਂ ਨੂੰ ਖਤਮ ਕਰਨ ਲਈ, ਕਿਸਾਨਾਂ ਨੂੰ ਉੱਪਰ ਚੁੱਕਣ ਲਈ, ਮਜ਼ਦੂਰਾਂ ਦੀ ਜ਼ਿੰਦਗੀ ਨੂੰ ਉੱਪਰ ਚੁੱਕਣ ਲਈ?
ਜਦੋਂ ਮੇਰੇ 3 ਮਹੀਨੇ ਸੀ ਤੇ ਆਹ ਜਿਹੜਾ ਸਾਡੇ ਵਾਲਾ ਝੁੱਡੂ ਮੁੱਖ ਮੰਤਰੀ ਬਣ ਗਿਆ, ਗਲਤੀ ਦੇ ਨਾਲ ਲੋਕਾਂ ਤੇ ਬਣਾ ਹੋ ਗਿਆ, ਇਹਨੇ ਉਹਨਾਂ ਨੇ ਤੇ ਬਾਅਦ ਚ 307 ਲਗਾ ਦਿੱਤੀ। ਯਾਰ, ਪ੍ਰਧਾਨ ਮੰਤਰੀ ਖੜਾ ਹੈ 5 ਕਿਲੋਮੀਟਰ ਦੂਰ ਉੱਥੋਂ, ਜਿੱਥੇ ਧਰਨਾਕਾਰੀ ਬੈਠੇ, ਤੇ ਨਾ ਉੱਥੇ ਤੱਕ ਡਲਾ ਜਾ ਸਕਦਾ, ਉੱਥੇ ਤੱਕ ਤਾਂ ਗੋਲੀ ਵੀ ਨਹੀਂ ਜਾ ਸਕਦੀ। ਤੁਸੀਂ ਉਹਦੇ ਪਰ 307 ਕਿਉਂ ਲਗਾਈ? ਅੱਜ ਵੀ ਇਹ 307 ਹਟਾ ਨਹੀਂ ਰਹੇ। ਜਦੋਂ ਪ੍ਰਮਾਤਮਾ ਨੇ ਫੇਰ ਪਾਰਟੀ ਨੂੰ ਮੌਕਾ ਦਿੱਤਾ, ਉਹ 307 ਵੀ ਹਟੇਗੀ। ਗੁੰਡਿਆਂ ਦਾ ਇੱਕ ਐਸੇ ਬੰਦੇ ਜਿਹੜਿਆਂ ਨੂੰ ਕੋਈ ਆਈਡੀਓਲੋਜੀ ਨਹੀਂ ਜਿਨ੍ਹਾਂ ਦੀ, ਇੱਕ ਰਾਜ ਕਰਨ ਵਾਸਤੇ ਗੁੱਟ ਬਣ ਗਿਆ, ਜਿਹੜਾ ਕਿ ਗੁੱਟ ਅੱਜ ਪੰਜਾਬ ਨੂੰ ਲੁੱਟ ਰਿਹਾ ਤੇ ਕੁੱਟ ਰਿਹਾ। ਅੱਜ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਭਜਾਉਣਾ ਪੈਣਾ।
ਕਹਿ ਰਹੇ ਹੋ ਤੁਸੀਂ ਪੰਜਾਬ ਨੂੰ ਕੈਲੀਫੋਰਨੀਆ ਬਣਾਉਣ ਵਾਲਿਆਂ ਦਾ ਰਾਜ ਵੀ ਦੇਖਿਆ, 3.5 ਸਾਲ ਤੋਂ ਤੁਸੀਂ ਪੰਜਾਬ ਨੂੰ ਇਨਕਲਾਬ ਤੇ ਕ੍ਰਾਂਤੀ ਦੇਣ ਵਾਲਿਆਂ ਦਾ ਰਾਜ ਵੀ ਦੇਖਿਆ, ਤੇ 3 ਮਹੀਨੇ ਤੁਸੀਂ ਚੰਨੀ ਸਾਹਿਬ ਦੇ ਵੀ ਦੇਖੇ ਹੋਏ ਨੇ, ਤੇ ਅੱਜ ਆਪਣੇ ਨਾਲ ਪੰਜਾਬ ਦੇ 3 ਮਹੀਨਿਆਂ ਵਾਲੇ ਮੁੱਖ ਮੰਤਰੀ ਚੰਨੀ ਸਾਹਿਬ ਨੇ। ਚੰਨੀ ਸਾਹਿਬ, ਅੱਜ ਫੇਰ ਅਖਾੜਾ ਭਖਿਆ ਹੋਇਆ ਔਰ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਹੰਕਾਰੀ ਨੇ, ਇਹ ਗੁੱਸੇ ਵਾਲੇ ਨੇ, ਅਸੀਂ ਨਿਮਰ ਹਾਂ। ਤੁਸੀਂ ਕੀ ਸਮਝਦੇ ਹੋ ਕਿ ਅੱਜ ਲੋਕ ਜਿਹੜਾ 3.5 ਸਾਲ ਦਾ ਇਨਕਲਾਬ ਆ, ਉਹਨੂੰ ਦੁਬਾਰਾ ਫਿਰ ਵੋਟ ਪਾਉਣਗੇ?
ਪਹਿਲਾਂ ਤਾਂ ਯਾਰ ਮੈਨੂੰ ਤੂੰ ਬੰਦਾ ਬਹੁਤ ਪਸੰਦ ਹੈ।
ਧੰਨਵਾਦ।
ਬਹੁਤ ਹੀ ਅੱਛਾ ਪੱਤਰਕਾਰ। ਮੈਨੂੰ ਅੱਜ ਪਹਿਲੀ ਵਾਰ ਹੀ ਵੈਸੇ ਤੁਸੀਂ ਮਿਲ ਰਹੇ ਹੋ ਪਰ ਮੈਂ ਤੁਹਾਨੂੰ ਪਸੰਦ ਬਹੁਤ ਕਰਦਾ ਕਿਉਂਕਿ ਤੁਸੀਂ ਲੋਕਾਂ ਦੀ ਆਵਾਜ਼ ਨੂੰ ਚੱਕਦੇ ਹੋ ਨਿਧੜਕ ਹੋ ਕੇ, ਨਿਡਰ ਹੋ ਕੇ ਬੋਲਦੇ ਹੋ।
ਜੀ। ਜੀ। ਧੰਨਵਾਦ।
ਆਮ ਤੌਰ ਤੇ ਪੱਤਰਕਾਰ ਹੈ ਜਿਹੜੇ ਜਾਂ ਗੋਡੇ ਟੇਕ ਗਏ ਜਾਂ ਵਿਕ ਗਏ ਹੈ ਜਾਂ ਡਰ ਗਏ ਹੈ ਲੇਕਿਨ ਤੁਸੀਂ ਕੁਝ ਲੋਕ ਹੈਗੇ ਆ ਜਿਹੜੇ ਅਜੇ ਵੀ ਪੰਜਾਬ ਦੇ ਵਿੱਚ ਪੱਤਰਕਾਰਤਾ ਨੂੰ ਸਾਂਭੀ ਬੈਠੇ।
ਜੀ। ਪਰ ਸਾਡੀਆਂ ਲਿਸਟਾਂ ਬਣ ਚੁੱਕੀਆਂ ਜੀ।
ਤੁਹਾਡੀ ਹੈਗੇ ਕਈ ਤੁਸੀਂ, ਮੈਂ ਪਹਿਲਾਂ ਕਿਹਾ, ਪਰ ਇਹ ਹੈ ਕਿ ਤੁਸੀਂ ਮਰਜ਼ੀ ਵੱਡੇ ਹੋ ਕੇ ਨਿੱਤਰ ਰਹੇ ਹੋ।
ਜੀ।
ਇਹ ਜਿਹੜੀਆਂ ਲਿਸਟਾਂ ਲੁਸਟਾਂ ਵਿੱਚੇ ਰਹਿ ਜਾਣੀਆਂ।
ਜੀ।
ਇਹ ਜਿਹੜੇ ਤੁਸੀਂ ਇਹ ਦੇਖ ਲਿਓ ਕਿ ਆਉਣ ਵਾਲੇ ਦਿਨਾਂ 'ਚ, ਮੈਂ ਪਹਿਲਾਂ ਵੀ ਕਿਹਾ ਸੀ, ਇਹਨਾਂ ਦੇ ਪਾਥੀਆਂ ਪੈਣੀਆਂ ਔਰ ਲੋਕਾਂ ਨੇ ਇਹਨਾਂ ਨੂੰ ਭਜਾਉਣਾ ਹੈ।
ਜੀ।
ਜਿਸ ਤਰੀਕੇ ਦੇ ਨਾਲ ਇਹ ਨੌਜਵਾਨਾਂ ਨੂੰ ਇਹਨਾਂ ਨੇ ਛਲਾਵਾ ਦੇ ਕੇ, ਝੂਠ ਬੋਲ ਕੇ, ਆਪਣੇ ਆਪ ਨੂੰ ਇਨਕਲਾਬੀ ਦੱਸ ਕੇ ਇਹ ਇੱਥੇ ਆਏ ਸੀ, ਅੱਜ ਪੰਜਾਬ ਦਾ ਨੌਜਵਾਨ ਨਿਰਾਸ਼ ਹੋ ਚੁੱਕਿਆ ਇਹਨਾਂ ਤੋਂ ਤੇ ਆਪਣੇ ਅੰਦਰ ਵੜ ਵੜ ਕੇ ਮੂੰਹ ਤੇ ਚਪੇੜਾਂ ਮਾਰਦਾ ਕਿ ਮੈਂ ਕਿਹੜੀ ਗਲਤੀ ਕਰ ਲਈ, ਆਪਣੇ ਮਾਪਿਆਂ ਦੀ ਵੀ ਨਾ ਮੰਨੀ, ਮੈਂ ਮਾਪਿਆਂ ਨੂੰ ਵੀ ਨਾਲ ਲੈ ਕੇ ਇਹਨਾਂ ਦੀ ਸਪੋਰਟ ਕੀਤੀ ਤੇ ਅੱਜ ਇਹ ਪੰਜਾਬ ਨੂੰ ਲੁੱਟ ਰਹੇ ਆ, ਕੁੱਟ ਰਹੇ ਆ। ਪੰਜਾਬ ਦੀ ਇਕਨੋਮੀ ਖਤਮ ਕਰਤੀ, ਕੋਈ ਨੌਕਰੀਆਂ ਨਹੀਂ, ਕੋਈ ਨੌਜਵਾਨ ਨੂੰ ਰੁਜ਼ਗਾਰ ਨਹੀਂ। ਤੇ ਅੱਜ ਪੰਜਾਬ ਦਾ ਨੌਜਵਾਨ ਇਹਨਾਂ ਤੋਂ ਦੁਖੀ ਹੋ ਕੇ ਅੱਜ ਸੈਂਕੜੇ ਗਿਣਤੀ ਦੇ ਵਿੱਚ ਨੌਜਵਾਨ ਸਾਨੂੰ ਜੁਆਇਨ ਕੀਤੇ ਹੈ ਇਸ ਹਲਕਾ ਵੈਸਟ ਦੇ। ਮੈਂ ਉਹਨਾਂ ਸਾਰੇ ਨੌਜਵਾਨਾਂ ਦਾ ਸਵਾਗਤ ਕਰਦਾ ਜਿਹੜੇ ਸਾਨੂੰ ਜੁਆਇਨ ਕੀਤੇ ਹੈ ਤੇ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਅੱਛੀ ਪੱਤਰਕਾਰਤਾ ਕਰ ਰਹੇ ਹੋ। ਅੱਜ ਪੰਜਾਬ ਨੂੰ ਤੁਹਾਡੇ ਵਰਗੇ ਲੋਕਾਂ ਦੀ ਲੋੜ ਹੈ, ਕਿਉਂਕਿ ਪੰਜਾਬ ਦੀ ਜੋ ਸਰਕਾਰ ਹੈ ਉਹਦੀ ਅਸਲੀਅਤ ਦਿਖਾਉਣਾ ਲੋਕਾਂ ਨੂੰ, ਕਿਸ ਤਰੀਕੇ ਦੇ ਨਾਲ ਇਹ ਸਿਰਫ ਐਡਵਰਟਾਈਜ਼ਮੈਂਟ ਦੇ ਸਿਰ ਤੇ ਸਰਕਾਰ ਚਲਾ ਰਹੇ। ਅਸਲ ਦੇ ਵਿੱਚ ਸਾਰੇ ਬੰਦੇ ਬਾਹਰੋਂ ਆ ਗਏ ਹੈ, ਜਿਹੜੇ ਇਹਨਾਂ ਦੇ ਚੇਅਰਮੈਨ ਲੱਗਦੇ ਹੈ, ਜਿਹੜੇ ਇਹਨਾਂ ਦੇ ਦਫ਼ਤਰਾਂ ਨੂੰ ਸਾਂਭ ਰਹੇ ਹੈ। ਇੱਥੇ ਤੱਕ ਕਿ ਭਗਵੰਤ ਮਾਨ ਦੀ ਜਿਹੜੀ ਮੀਡੀਆ ਟੀਮ ਹੈ, ਉਹਦੇ ਵੀ ਅੱਜ ਸਾਰੇ ਬੰਦੇ ਕੱਢਤੇ ਹੈ ਤੇ ਬਾਹਰੋਂ ਦਿੱਲੀ ਤੋਂ ਆ ਕੇ ਉਹਦੇ 'ਚ ਪਾਤੇ ਹੈ। ਇਹ ਬੰਦਿਆਂ ਤੋਂ ਅੱਗੇ ਜਲੰਧਰ ਦੇ ਵਿੱਚ ਫੰਕਸ਼ਨ ਹੋਇਆ, ਉੱਥੇ ਟੈਂਟ ਵੀ ਦਿੱਲੀ ਤੋਂ ਆਇਆ, ਕੈਟਰਿੰਗ ਵੀ ਉੱਥੇ ਦਿੱਲੀ ਤੇ ਆਈ, ਬਹਿਰੇ ਵੀ ਸਾਡੇ ਨਹੀਂ ਲਏ, ਉਹ ਵੀ ਦਿੱਲੀ ਤੇ ਆਏ।
2022 ਦੇ ਵਿੱਚ ਇੱਕ ਬਹੁਤ ਵੱਡਾ ਪ੍ਰਚਾਰ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ, ਸਾਡਾ ਰਾਜ ਆ ਲੈਣ ਦਿਓ, ਕੋਈ ਧਰਨਾ ਨਹੀਂ ਲੱਗੇਗਾ, ਮਸਲੇ ਧਰਨਿਆਂ ਤੋਂ ਪਹਿਲਾਂ ਹੱਲ ਹੋਇਆ ਕਰਨਗੇ। ਪਰ ਅੱਜ ਪੂਰਾ ਲੁਧਿਆਣਾ ਧਰਨਿਆਂ ਦਾ ਗੜ੍ਹ ਬਣਿਆ ਹੋਇਆ ਜੀ, ਕੀ ਸਮਝਦੇ ਹੋ, ਕੀ ਹੋ ਰਿਹਾ?
ਦੇਖੋ, ਇਹ ਆਪਣੇ ਆਪ ਨੂੰ ਇਨਕਲਾਬੀ ਦੱਸਦੇ ਸੀ ਜੀ, ਇਹ ਆਪਣੇ ਆਪ ਨੂੰ ਭਗਤ ਸਿੰਘ ਦੇ ਉਹਦਾ ਅਨੁਯਾਈ ਦੱਸਦੇ ਸੀ, ਲੇਕਿਨ ਕਿਆ ਇਨਕਲਾਬੀਆਂ ਨੂੰ ਹੱਕ ਨਹੀਂ ਹੈ ਕਿ ਉਹ ਆਪਣੇ ਧਰਨੇ ਦੇ ਕੇ ਆਪਣੀ ਗੱਲ ਨੂੰ ਦੱਸ ਸਕਣ ਲੋਕਾਂ ਨੂੰ? ਅੱਜ ਕਿਸਾਨ ਜਿੱਥੇ ਬੈਠਦੇ ਕੁੱਟ-ਕੁੱਟ ਕੇ ਠਾਲ ਦਿੰਦੇ, ਅੱਜ ਜਿੱਥੇ ਕਰਮਚਾਰੀ ਬੈਠਦੇ ਇਹ ਲਾਠੀਆਂ ਵਰ੍ਹਾਉਂਦੇ ਆ, ਸਾਡੀਆਂ ਧੀਆਂ ਭੈਣਾਂ ਨੂੰ ਧੂਈ ਫਿਰਦੇ ਆ ਸੜਕਾਂ ਦੇ ਵਿੱਚ। ਅੱਜ ਇਹਨਾਂ ਦਾ ਇਨਕਲਾਬ ਕਿੱਥੇ ਗਿਆ? ਅੱਜ ਜਿਹੜੇ ਇਨਕਲਾਬ ਦੀ ਆਵਾਜ਼ ਉਠਾਉਣੇ ਵਾਲੇ ਲੋਕ ਆ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਕਿਉਂ ਜਾਂਦਾ? ਅੱਜ ਜਿਹੜੇ ਤੁਹਾਡੇ ਵਰਗੇ ਪੱਤਰਕਾਰ ਪੱਤਰਕਾਰਤਾ ਦੇ ਵਿੱਚ ਸਹੀ ਗੱਲ ਕਰਦੇ ਆ, ਉਹਨਾਂ ਤੇ ਪਰਚੇ ਕਿਉਂ ਕੀਤੇ ਜਾਂਦੇ? ਅੱਜ ਜਿਹੜੇ ਲੀਡਰ ਪੰਜਾਬ ਦੀ ਗੱਲ ਕਰਦੇ, ਉਹਨਾਂ ਨੂੰ ਫੜ ਫੜ ਕੇ ਅੰਦਰ ਕਿਉਂ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਨਿਕਲਦਾ ਕੁਝ ਨਹੀਂ? ਆਸ਼ੂ ਨੂੰ 8 ਮਹੀਨੇ ਅੰਦਰ ਰੱਖਿਆ ਤੇ ਹਾਈ ਕੋਰਟ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰ ਕੇ ਬਰੀ ਕਰਤਾ। ਸੋ ਇਹ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ, ਇਹ ਇੱਕ ਗੁੰਡਿਆਂ ਦਾ, ਇੱਕ ਐਸੇ ਬੰਦੇ ਜਿਹੜਿਆਂ ਨੂੰ ਕੋਈ ਆਈਡੀਓਲੋਜੀ ਨਹੀਂ ਜਿਨ੍ਹਾਂ ਦੀ, ਇੱਕ ਰਾਜ ਕਰਨ ਵਾਸਤੇ ਗੁੱਟ ਬਣ ਗਿਆ, ਜਿਹੜਾ ਕਿ ਗੁੱਟ ਅੱਜ ਪੰਜਾਬ ਨੂੰ ਲੁੱਟ ਰਿਹਾ ਤੇ ਕੁੱਟ ਰਿਹਾ। ਅੱਜ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਭਜਾਉਣਾ ਪੈਣਾ ਹੈ।
ਚੰਨੀ ਸਾਹਿਬ, ਤੁਸੀਂ 3 ਮਹੀਨੇ ਜਦ ਮੁੱਖ ਮੰਤਰੀ ਰਹੇ ਹੋ ਤਾਂ ਤੁਹਾਡੇ ਉੱਪਰ ਵੀ ਕੇਂਦਰ ਸਰਕਾਰ ਦਾ ਪ੍ਰੈਸ਼ਰ ਬਣਿਆ ਸੀ। ਜਦੋਂ ਮੋਦੀ ਸਾਹਿਬ ਪੰਜਾਬ ਆਏ ਸੀ ਤਾਂ ਤੁਸੀਂ ਉਸ ਵਕਤ ਇਹ ਕਿਹਾ ਸੀ ਕਿ ਦੇਖੋ, ਕੋਈ ਵੀ ਕਿਸਾਨ ਜਿਹੜਾ ਉਹ ਪ੍ਰਧਾਨ ਮੰਤਰੀ ਦੇ ਨੇੜੇ ਤੱਕ ਨਹੀਂ ਗਿਆ, ਇਸ ਕਰਕੇ ਮੈਂ ਕਿਸਾਨਾਂ ਤੇ ਕੋਈ ਪਰਚੇ ਨਹੀਂ ਕਰ ਸਕਦਾ। ਤਾਂ ਉਸ ਤੋਂ ਬਾਅਦ ਅੱਜ ਕਿਸਾਨ ਇਹ ਕਹਿੰਦੇ ਨੇ ਕਿ ਸਾਡੇ ਤੇ ਪਰਚੇ ਹੀ ਪਰਚੇ ਹੋ ਰਹੇ ਨੇ, ਕਿਤੇ ਸਾਡਾ ਕੋਈ ਮੋਰਚਾ ਸ਼ੰਭੂ ਖਨੌਰੀ ਤੋਂ ਸਾਨੂੰ ਕੁੱਟ ਕੇ ਉਠਾ ਦਿੱਤਾ ਜਾਂਦਾ ਹੈ। ਅਸੀਂ ਚੰਡੀਗੜ੍ਹ ਪ੍ਰਦਰਸ਼ਨ ਕਰਨ ਆਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਸਾਡਾ ਜਿਹੜਾ ਡੈਮੋਕ੍ਰੈਟਿਕ ਰਾਈਟ ਆ ਸਾਡਾ ਪ੍ਰਦਰਸ਼ਨ ਕਰਨ ਦਾ, ਉਹ ਵੀ ਸਾਡੇ ਖੋਹਿਆ ਜਾ ਰਿਹਾ ਹੈ। ਇਹ ਕੀ ਹੈ? ਮਤਲਬ ਤੁਹਾਡੇ ਤੇ ਪ੍ਰੈਸ਼ਰ ਨਹੀਂ ਸੀ ਉਸ ਵਕਤ, ਕੀ ਹੁਣ ਜ਼ਿਆਦਾ ਪ੍ਰੈਸ਼ਰ ਹੈ ਕੇਂਦਰ ਸਰਕਾਰ ਦਾ?
ਬੋਲ ਪੁਗਾਉਣੇ ਔਖੇ ਹੁੰਦੇ। ਬੋਲ ਪੁਗਾਉਣ ਵਾਸਤੇ ਨਾ ਲੱਤਾਂ ਵਿੱਚ ਜਾਨ ਚਾਹੀਦੀ ਹੈ ਤੇ ਸਿਰ ਵਿੱਚ ਗੱਲਬਾਤ ਚਾਹੀਦੀ, ਦਿਮਾਗ ਚਾਹੀਦਾ। ਤੇ ਕਹਿੰਦੇ ਸੇਵਾ ਦੇਸ਼ ਕੌਮ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਨ੍ਹਾਂ ਇਸ ਸੇਵਾ ਦੇ ਵਿੱਚ ਪੈਰ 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 ਪਾਇਆ, ਉਹਨਾਂ ਲੱਖ ਮੁਸੀਬਤਾਂ ਘਾਲੀਆਂ ਨੇ।
ਦੇਸ਼ ਸੇਵਾ ਵਿੱਚ ਪੈਰ ਪਾਇਆ।
ਜਦੋਂ ਤੁਸੀਂ ਲੋਕਾਂ ਵਾਸਤੇ ਖੜੋਗੇ, ਤੁਹਾਨੂੰ ਮੁਸੀਬਤਾਂ ਸਹਿਣ ਵਾਸਤੇ ਆਪਣੇ ਆਪ ਨੂੰ ਪਹਿਲਾਂ ਪੱਕਾ ਕਰਨਾ ਪੈਣਾ ਹੈ। ਤੇ ਜੇ ਤੁਸੀਂ ਲੋਕਾਂ ਵਾਸਤੇ ਨਹੀਂ ਖੜੋਗੇ ਤਾਂ ਲੋਕ ਵੀ ਤੁਹਾਡੇ ਨਾਲ ਨਹੀਂ ਖੜਦੇ। ਅੱਜ ਆਮ ਆਦਮੀ ਪਾਰਟੀ ਨਾਲ ਵੀ ਇਹੀ ਹੋ ਰਿਹਾ, ਹੁਣ ਉਹਨਾਂ ਦੇ ਨਾਲ ਲੋਕ ਨਹੀਂ ਖੜ ਰਹੇ। ਠੀਕ ਹੈ, ਪ੍ਰਧਾਨ ਮੰਤਰੀ ਇੱਥੇ ਆਏ ਸੀ, ਪ੍ਰਧਾਨ ਮੰਤਰੀ ਰਿਸਪੈਕਟੇਬਲ ਹੁੰਦੇ ਆ, ਲੇਕਿਨ ਇਹ ਨਹੀਂ ਹੈ ਕਿ ਭਾਈ ਗਏ ਤਾਂ ਤੁਸੀਂ ਰੈਲੀ ਵਿੱਚ, ਰੈਲੀ 'ਚ ਇਕੱਠ ਨਹੀਂ ਹੋਇਆ ਤੇ ਤੁਸੀਂ ਵਾਪਸ ਮੁੜ ਰਹੇ ਤੇ ਮੇਰੇ ਕਿਸਾਨਾਂ ਤੇ ਤੁਸੀਂ ਕਹੋ ਜੀ ਇਹਨਾਂ ਕਰਕੇ ਮੁੜ ਗਏ, ਇਹ ਰਸਤੇ ਵਿੱਚ ਆ ਕੇ ਬੈਠ ਗਏ ਤੇ ਤੁਸੀਂ ਇਹਨਾਂ ਤੇ ਡਾਂਗਾਂ ਮਰਾਓ, ਇਹਨਾਂ ਤੇ ਗੋਲੀਆਂ ਵਜਾਓ। ਮੈਂ ਲੋਕਾਂ ਦਾ ਨੁਮਾਇੰਦਾ ਹਾਂ, ਮੈਂ ਆਪਣੇ ਕਿਸਾਨਾਂ ਦਾ ਨੁਮਾਇੰਦਾ, ਮੈਂ ਖੇਤ ਮਜ਼ਦੂਰ ਦਾ ਨੁਮਾਇੰਦਾ, ਮੈਂ ਬਾਜ਼ਾਰ ਵਿੱਚ ਬੈਠੇ ਦੁਕਾਨਦਾਰ ਦਾ ਨੁਮਾਇੰਦਾ। ਮੈਂ ਕਿਸੇ ਲੀਡਰ ਤੇ ਕੁਝ ਨਹੀਂ ਲੈਣਾ, ਨਾ ਹੀ ਮੈਨੂੰ ਕਿਸੇ ਚੀਜ਼ ਦੀ ਕੋਈ ਆਸ ਹੈ।
ਨਹੀਂ, ਤੁਹਾਡੇ ਤੇ ਕੇਂਦਰ ਸਰਕਾਰ ਦਾ ਕੋਈ ਪ੍ਰੈਸ਼ਰ ਨਹੀਂ ਸੀ, ਜਿਵੇਂ ਭਗਵੰਤ ਮਾਨ ਸਾਹਿਬ ਤੇ ਪਿਆ ਤੇ ਇਹਨਾਂ ਨੇ ਸ਼ੰਭੂ ਖਨੌਰੀ ਤੋਂ ਉਠਾਤਾ ਸਾਰੇ?
ਜੀ, ਰਾਤ ਨੂੰ ਮੈਂ 3 ਵਜੇ ਤੱਕ ਸਾਰੀ ਮੋਨੀਟਰਿੰਗ ਕੀਤੀ ਹੈ। ਮੈਂ 3 ਵਜੇ ਉਹਨਾਂ ਨੂੰ ਕਹਿਤਾ ਧਰਨਾ ਐਸੀ ਡਾਂਗਾਂ ਨਾਲ ਤੇ ਗੋਲੀਆਂ ਨਾਲ ਨਹੀਂ ਉਠਾਉਣਾ, ਐਸੀ ਪਿਆਰ ਦੇ ਨਾਲ ਉਠਾਵਾਂਗੇ। ਤੇ ਕਿਸਾਨਾਂ ਨੂੰ ਅਸੀਂ ਪਿਆਰ ਦੇ ਨਾਲ ਗੱਲ ਕੀਤੀ, ਉਹ ਉੱਠ ਗਏ। ਦੂਸਰੇ ਦਿਨ ਜਿੱਥੇ ਨੂੰ ਪ੍ਰਧਾਨ ਮੰਤਰੀ ਜੀ ਗਏ ਹੈ, ਜਿੱਧਰ ਨੂੰ ਜਾਣਾ ਸੀ, ਉਹ ਤਾਂ ਉਹਨਾਂ ਦਾ ਰੂਟ ਹੀ ਨਹੀਂ ਸੀ, ਉਹਨਾਂ ਨੇ ਤਾਂ ਬਾਈ ਏਅਰ ਜਾਣਾ ਸੀ, ਕਿਸਾਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਇੱਥੇ ਆਉਣਾ। ਤੇ ਆਹ ਜਿਹੜਾ ਸਾਡੇ ਵਾਲਾ ਝੁੱਡੂ ਮੁੱਖ ਮੰਤਰੀ ਬਣ ਗਿਆ, ਗਲਤੀ ਦੇ ਨਾਲ ਲੋਕਾਂ ਤੇ ਬਣਾ ਹੋ ਗਿਆ, ਇਹਨੇ ਉਹਨਾਂ ਨੇ ਤੇ ਬਾਅਦ ਚ 307 ਲਗਾ ਦਿੱਤੀ। ਯਾਰ, ਪ੍ਰਧਾਨ ਮੰਤਰੀ ਖੜਾ ਹੈ 5 ਕਿਲੋਮੀਟਰ ਦੂਰ ਉੱਥੋਂ ਜਿੱਥੇ ਧਰਨਾਕਾਰੀ ਬੈਠੇ, ਤੇ ਨਾ ਉੱਥੇ ਤੱਕ ਡਲਾ ਜਾ ਸਕਦਾ, ਉੱਥੇ ਤੱਕ ਤਾਂ ਗੋਲੀ ਵੀ ਨਹੀਂ ਜਾ ਸਕਦੀ। ਤੁਸੀਂ ਉਹਦੇ ਉੱਪਰ 307 ਕਿਉਂ ਲਗਾਈ? ਅੱਜ ਵੀ ਇਹ 307 ਹਟਾ ਨਹੀਂ ਰਹੇ। ਜਦੋਂ ਪ੍ਰਮਾਤਮਾ ਨੇ ਫੇਰ ਪਾਰਟੀ ਨੂੰ ਮੌਕਾ ਦਿੱਤਾ, ਉਹ 307 ਵੀ ਹਟੇਗੀ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਸ਼ਹਿਰੀਆਂ ਨੂੰ ਇਨਸਾਫ ਮਿਲੇਗਾ ਔਰ ਇਨਸਾਫ ਹੀ ਹੋਏਗਾ, ਧੱਕੇਸ਼ਾਹੀ ਨਹੀਂ ਹੋਏਗੀ।
ਚੰਨੀ ਸਾਹਿਬ, ਉਹ ਕਹਿੰਦੇ ਨੇ ਕਿ ਜਦੋਂ ਕਾਂਗਰਸ ਦਾ ਰਾਜ ਸੀ ਤਾਂ ਉਸ ਵਕਤ ਨਾ ਨਸ਼ਿਆਂ ਤੇ ਕੋਈ ਕਾਰਵਾਈ ਹੋਈ, ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਕੁਝ ਹੋਰ ਖਤਮ ਹੋਇਆ। ਕਹਿੰਦੇ ਹੁਣ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਕੀ ਕਾਂਗਰਸ ਦੇ ਕੋਲ ਕੋਈ ਹੁਣ ਨੀਤੀ ਹੈ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ, ਨਸ਼ਿਆਂ ਨੂੰ ਖਤਮ ਕਰਨ ਲਈ, ਕਿਸਾਨਾਂ ਨੂੰ ਉੱਪਰ ਚੁੱਕਣ ਲਈ, ਮਜ਼ਦੂਰਾਂ ਦੀ ਜ਼ਿੰਦਗੀ ਨੂੰ ਉੱਪਰ ਚੁੱਕਣ ਲਈ?
ਜਦੋਂ ਮੇਰੇ 3 ਮਹੀਨੇ ਸੀ, ਉਦੋਂ ਅਸੀਂ ਨਸ਼ਿਆਂ ਤੇ ਵੀ ਕਾਰਵਾਈ ਕੀਤੀ ਹੈ। 60,000 ਨੌਕਰੀਆਂ ਕੱਢੀਆਂ ਜਿਹੜੀਆਂ ਇਹਨਾਂ ਨੇ ਹੁਣ ਬਾਅਦ ਦੇ ਵਿੱਚ ਬੋਰਡ ਲਗਾਈ ਜਾਂਦੇ ਨਾ, ਉਹ ਸਾਡੀ ਸਰਕਾਰ ਦੇ ਟਾਈਮ ਨਿਕਲੀਆਂ ਸੀ। ਉਸ ਤੋਂ ਬਾਅਦ ਕੋਈ ਐਡਵਰਟਾਈਜ਼ਮੈਂਟ ਨਹੀਂ ਹੋਈ। ਅਗਲੀ ਗੱਲ ਹੈ ਕਿ ਤੁਹਾਡੇ ਪਾਸ ਕੋਈ ਨੀਤੀ ਹੈ? ਮੈਂ ਅੱਜ ਵੀ ਪੜ੍ਹਾਈ ਕਰ ਰਿਹਾ ਮੈਂ ਬਾਹਰਲੇ ਦੇਸ਼ ਵੀ ਜਾ ਕੇ ਪੜ੍ਹ ਕੇ ਆਇਆ।
ਜੀ।
ਹੁਣੇ ਪਿੱਛੇ ਮੈਂ PhD ਕੀਤੀ ਤੇ ਮੈਂ ਹੁਣ ਪਬਲਿਕ ਐਡਮਿਨਿਸਟ੍ਰੇਸ਼ਨ 'ਚ ਅੱਗੇ ਪੜ੍ਹਾਈ ਕਰ ਰਿਹਾ। ਇਹੀ ਪਾਲਿਸੀਆਂ ਤੇ ਮੈਂ ਸਟੱਡੀ ਕਰ ਰਿਹਾ। ਇੱਕ ਟੀਮ ਹੈ ਮੇਰੇ ਨਾਲ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਇਕੋਨਮੀ ਨੂੰ ਬਹਾਲ ਕੀਤਾ ਜਾ ਸਕੇ, ਕਿਸ ਤਰੀਕੇ ਦੇ ਨਾਲ ਐਡਮਿਨਿਸਟ੍ਰੇਸ਼ਨ ਨੂੰ ਸਿੱਧਾ ਕੀਤਾ ਜਾ ਸਕੇ ਤੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹਨੂੰ ਕਿਸ ਤਰ੍ਹਾਂ ਠੀਕ ਕਰਨਾ। ਅਜੇ ਮੇਰਾ ਪਿਛਲੇ ਹਫਤੇ ਐਗਜ਼ਾਮ ਹੋ ਕੇ ਹਟਿਆ। ਸੋ ਮੈਂ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਅੱਜ ਉਸ ਲੈਵਲ ਦੀ ਪੜ੍ਹਾਈ ਕਰ ਰਿਹਾ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਵਿੱਚ ਕੰਮ ਕਰਨ ਦੇ ਲਈ ਕੰਮ ਆਉਣੀ ਹੈ। ਤੇ
ਚੰਨੀ ਸਾਹਿਬ, ਪੰਜਾਬ ਦੇ ਜਿਹੜੇ ਮਜ਼ਦੂਰ ਨੇ ਨਾ, ਉਹ ਬੜਾ ਵੱਡਾ ਇੱਕ ਲਾਂਭਾ ਦਿੰਦੇ ਨੇ। ਉਹ ਕਹਿੰਦੇ ਆ ਨਵੇਂ ਮੁੱਖ ਮੰਤਰੀ ਸਾਹਿਬ ਕੰਮੀਆਂ ਦੇ ਵਿਹੜੇ ਦੇ ਗੀਤ ਗਾ ਕੇ ਆਏ, ਤੇ ਜਿੰਨੀਆਂ ਮਜ਼ਦੂਰ ਜਥੇਬੰਦੀਆਂ ਦੇ ਅਸੀਂ ਇੰਟਰਵਿਊ ਕਰਦੇ ਹਾਂ, ਕਹਿੰਦੇ ਯਾਰ ਸਾਨੂੰ ਇੱਕ ਮੀਟਿੰਗ ਤੱਕ ਨਹੀਂ ਦਿੱਤੀ। ਕਹਿੰਦੇ ਹੁਣ ਇਹਨਾਂ ਨੂੰ ਸਾਨੂੰ ਮਜ਼ਦੂਰਾਂ ਚੋਂ ਮੁਸ਼ਕ ਆਉਂਦਾ, ਉਹ ਇਹ ਕਹਿੰਦੇ ਨੇ। ਔਰ ਉਹ ਇਹ ਵੀ ਕਹਿੰਦੇ ਨੇ ਕਿ ਚੰਨੀ ਸਾਹਿਬ ਨੇ ਇੱਕ ਵਾਰਾਂ ਜਿਹੜਾ ਲੈਂਡ ਸੀਲਿੰਗ ਐਕਟ, ਜਿਹਦੇ ਤਹਿਤ 17.5 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖੀ ਜਾ ਸਕਦੀ, ਕਾਨੂੰਨ ਬਣਿਆ ਹੋਇਆ, ਉਹ ਕਹਿੰਦੇ ਉਹਨਾਂ ਨੇ ਇੱਕ ਵਾਰ ਉਹ ਲਾਗੂ ਕਰਨ ਦਾ ਨੋਟੀਫਿਕੇਸ਼ਨ ਦਿੱਤਾ ਸੀ, ਪਰ ਕਹਿੰਦੇ ਪਤਾ ਨਹੀਂ ਉਹਨਾਂ ਤੇ ਕਿਹੜਾ ਦਬਾਅ ਪੈ ਗਿਆ ਜਿਹੜਾ ਉਹਨਾਂ ਚੰਨੀ ਸਾਹਿਬ ਨੇ ਵੀ ਫਿਰ ਉਹ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ। ਇਹਦੇ ਬਾਰੇ ਕੀ ਕਹੋਗੇ?
ਇੱਦਾਂ ਨਹੀਂ, ਮੈਂ ਹੁਣ ਦੇਸ਼ ਦੀ Agriculture, Food Processing, Animal Husbandry ਜਿਹੜੀ ਕਮੇਟੀ ਹੈ ਉਹਦਾ ਚੇਅਰਮੈਨ ਹੈ। ਉੱਥੇ ਮੈਂ ਇਹ ਰਿਕਮੈਂਡੇਸ਼ਨ ਦਿੱਤੀ ਹੈ ਕਿ ਖੇਤੀਬਾੜੀ ਵਿਭਾਗ ਦਾ ਜਿਹੜਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਹੈ, ਇਹਦਾ ਨਾਮ ਬਦਲ ਕੇ ਖੇਤੀਬਾੜੀ, ਕਿਸਾਨ ਭਲਾਈ ਤੇ ਖੇਤ ਮਜ਼ਦੂਰ ਭਲਾਈ ਕਰੋ, ਤਾਂ ਕਿ ਜਿਹੜਾ ਮਜ਼ਦੂਰ ਹੈ ਉਹ, ਜੇ ਕਿਸਾਨ ਦੇ ਕਰਜ਼ੇ ਮਾਫ ਹੁੰਦੇ ਤਾਂ ਖੇਤ ਮਜ਼ਦੂਰ ਦੇ ਕਰਜ਼ੇ ਵੀ ਮਾਫ ਹੋਣ। ਜਿਹੜੇ ਖੇਤੀ ਵਿੱਚ ਮਜ਼ਦੂਰ ਲੱਗੇ ਵੇ ਉਹਨਾਂ ਦੀ ਲਿਸਟ ਬਣਾਓ ਤੇ ਉਹਨਾਂ ਨੂੰ ਵੀ ਫਾਇਦੇ ਦਿਓ। ਇਸੇ ਤਰ੍ਹਾਂ ਮੈਂ ਤਾਂ ਆਪ ਗਰੀਬ ਪਰਿਵਾਰ ਚੋਂ ਪੈਦਾ ਹੋਇਆ। ਮੈਂ ਮਜ਼ਦੂਰਾਂ ਵਾਸਤੇ ਖੜਦਾ ਵੀ ਹਾਂ, ਲੜਦਾ ਵੀ ਹਾਂ ਤੇ ਕਿਸਾਨਾਂ ਵਾਸਤੇ ਵੀ ਖੜਦਾ। ਮੈਂ ਸਮੁੱਚੀ ਮਾਨਵਤਾ, ਸਮੁੱਚੇ ਲੋਕਾਂ ਵਾਸਤੇ ਕੰਮ ਕਰਦਾ। ਮੈਂ ਬਿਜਲੀ ਦੇ ਬਿੱਲ ਜਦੋਂ ਮਾਫ ਕੀਤੇ, ਸਭ ਦੇ ਕੀਤੇ ਤੇ ਆਮ ਗਰੀਬ ਆਦਮੀਆਂ ਨੂੰ, ਮਿਡਲ ਕਲਾਸ ਲੋਕਾਂ ਨੂੰ ਫਾਇਦਾ ਹੋਇਆ। ਜਦੋਂ ਫੇਰ ਕਦੇ ਮੌਕਾ ਲੱਗਿਆ, ਐਸੀ ਸਕੀਮਾਂ ਲੈ ਕੇ ਆਵਾਂਗੇ ਕਿ ਲੋਕ ਹੱਸ ਹੱਸ ਕਰ ਜਾਣਗੇ।
ਲਾਸਟ ਸਵਾਲ ਹੈ ਜੀ ਮੇਰਾ, ਲਾਸਟ ਇੱਕ ਸਵਾਲ ਬੜਾ ਜ਼ਰੂਰੀ। ਆਮ ਆਦਮੀ ਪਾਰਟੀ ਦਾ ਨਾਂ ਰੱਖਿਆ ਜੀ, ਤੇ ਹੁਣ ਜਿਹੜਾ ਉਮੀਦਵਾਰ ਖੜਾ ਕੀਤਾ, ਕਹਿੰਦੇ ਜੀ 300 ਕਰੋੜ ਦੀ ਪ੍ਰਾਪਰਟੀ ਹੈ ਜੀ। ਕੀ ਆਮ ਆਦਮੀ ਦੀ ਕੋਈ ਡੈਫੀਨੇਸ਼ਨ ਹੈ ਜੀ ਜਿਹਦੇ ਨਾਲ ਪਤਾ ਲੱਗ ਸਕੇ ਵੀ ਆਮ ਆਦਮੀ ਹੈ? ਜਦੋਂ ਤੁਸੀਂ ਲੋਕਾਂ ਨੂੰ ਦੱਸਦੇ ਸੀ ਕਿ ਮੈਂ ਬੱਕਰੀ ਚੋ ਲੈਣਾ, ਮੈਂ ਟੈਂਟ ਲਾਉਂਦਾ ਰਿਹਾ, ਮੈਂ ਮਿਹਨਤ ਕਰਦਾ ਰਿਹਾ, ਮੈਂ ਮੰਜੇ ਵੀ ਬੁਣਦਾ, ਤੇ ਤੁਹਾਡੇ ਮੀਮ ਬਣਾ ਕੇ ਤੁਹਾਡੀ ਖਿੱਲੀ ਉਡਾਈ ਜਾਂਦੀ ਰਹੀ। ਉਸ ਤੋਂ ਬਾਅਦ ਅੱਜ ਜਿਹੜੇ ਆਮ ਆਦਮੀ ਬਣ ਕੇ ਆਏ, ਕੀ ਉਹ ਆਮ ਆਦਮੀ ਮੰਨੇ ਜਾ ਸਕਦੇ ਨੇ? ਕੀ ਕਹੋਗੇ?
ਇਹ ਕਹਿੰਦੇ ਸੀ ਅਸੀਂ ਤਾਂ ਆਮ ਸਧਾਰਨ ਘਰਾਂ ਦੇ ਲੋਕਾਂ ਨੂੰ ਨੌਕਰੀਆਂ ਦੇਵਾਂਗੇ, ਉਹਨਾਂ ਨੂੰ ਇਲੈਕਸ਼ਨ ਲੜਾਵਾਂਗੇ, ਉਹਨਾਂ ਨੂੰ ਐਮਐਲਏ ਬਣਾਵਾਂਗੇ, ਇਹ ਕੋਈ ਠੇਕਾ ਨਹੀਂ ਲਿਆ ਵਾ ਕਿ ਅਮੀਰ ਆਦਮੀਆਂ ਦਾ ਕੰਮ ਹੈ ਜੀ। ਲੇਕਿਨ ਇਹਨਾਂ ਨੇ ਅੱਜ ਜਿਹਨੂੰ ਵੀ ਲੈ ਕੇ ਆਉਂਦੇ, ਉਹ ਬੜਾ ਇੰਡਸਟਰੀਅਲਿਸਟ ਹੁੰਦਾ ਹੈ, ਮਾਲਦਾਰ ਬੰਦਾ ਹੁੰਦਾ ਹੈ। ਤੇ ਆ ਜਿਹੜਾ ਇੱਥੇ ਖੜਾ ਕਰਿਆ ਹੈ, ਉਹਦੇ ਪਾਸ ਸੈਂਕੜੇ ਕਰੋੜਾਂ ਦੀ ਪ੍ਰਾਪਰਟੀ, ਬਲਕਿ ਹਜ਼ਾਰਾਂ ਦੀ ਕਹਿ ਸਕਦੇ ਹੋ ਤੁਸੀਂ। ਔਰ ਜਲੰਧਰ ਵਿੱਚ ਰਹਿੰਦਾ ਵੀ ਹੈ ਨਹੀਂ, ਪੰਜਾਬ ਦਾ ਵਸਿੰਦਾ ਵੀ ਹੈ ਨਹੀਂ। ਅੱਜ ਤੋਂ 50-60 ਸਾਲ ਪਹਿਲਾਂ ਉਹਦੇ ਕਿਤੇ ਮਾਪੇ ਇੱਥੇ ਰਿਹਾ ਕਰਦੇ ਸੀ, ਲੇਕਿਨ ਉਹ ਗੁੜਗਾਵਾਂ ਦੇ ਵਿੱਚ ਰਹਿੰਦਾ ਹੈ। ਉੱਥੋਂ ਲੈ ਕੇ ਇੱਥੇ ਕੈਂਡੀਡੇਟ ਬਣਾਇਆ ਤੇ ਪੰਜਾਬ ਦੇ ਨੌਜਵਾਨ ਇਹਨਾਂ ਨੂੰ ਕੋਈ ਨਹੀਂ ਲੱਭਦੇ, ਜਾਂ ਇਹ ਦੂਸਰੀਆਂ ਪਾਰਟੀਆਂ 'ਚੋਂ ਲੈ ਕੇ ਆਉਂਦੇ ਜਿਹਨੂੰ ਟਿਕਟ ਦੇਣੀ ਹੁੰਦੀ। ਜਿਹੜੇ ਇਹਨਾਂ ਵਾਸਤੇ ਮਰੇ, ਇਹਨਾਂ ਵਾਸਤੇ ਆਪਣਾ ਪੈਸਾ ਲਾਇਆ, ਆਪਣੀ ਐਨਰਜੀ ਲਗਾਈ, ਉਹ ਨੌਜਵਾਨ ਕਿੱਥੇ ਜਾਣ? ਇਸੇ ਕਰਕੇ ਅੱਜ ਜਿੰਨੇ ਨੌਜਵਾਨਾਂ ਨੇ ਇੱਥੇ ਜੁਆਇਨ ਕੀਤਾ, ਉਹ ਇਸ ਕਰਕੇ ਇਹਨਾਂ ਦੀਆਂ ਪਾਲਿਸੀਆਂ ਤੋਂ ਤੰਗ ਆ ਕੇ ਉਹਨਾਂ ਨੇ ਜੁਆਇਨ ਕੀਤਾ। ਅੱਜ ਨੌਜਵਾਨੀ ਇਹਨਾਂ ਨੂੰ ਨਕਾਰ ਚੁੱਕੀ ਹੈ ਤੇ ਨੌਜਵਾਨ ਸਾਡੇ ਨਾਲ ਆ ਰਹੇ ਆ, ਅਸੀਂ ਉਹਨਾਂ ਨੂੰ ਗਲ ਨਾਲ ਲਾ ਕੇ ਅੱਗੇ ਵਧਾਵਾਂਗੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਚੰਨੀ ਸਾਹਿਬ ਨੇ ਆਪਣੀਆਂ ਗੱਲਾਂ ਤੁਹਾਡੀ ਕਚਹਿਰੀ 'ਚ ਸਬਮਿਟ ਕਰ ਦਿੱਤੀਆਂ ਨੇ। ਚੰਨੀ ਸਾਹਿਬ ਕੌਣ ਨੇ ਸਾਰੇ ਜਾਣ।